ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਜਿੰਨੇ ਵੀ ਟੀਮ ਦੇ ਮੈਂਬਰ ਆ, ਪਰਿਵਾਰਕ ਮੈਂਬਰ ਆ, ਸਾਰੇ ਹੀ ਠੀਕ ਠਾਕ ਨੇ। ਤੇ ਬਹੁਤ ਵਧੀਆ ਵੀਡੀਓ ਚੱਲ ਰਹੀਆਂ ਸਾਰੀਆਂ ਹੀ, ਖਾਸ ਕਰਕੇ ਪਾਰਟੀ ਵਾਲੀ ਵੀਡੀਓ, ਮਾਏ ਵਾਲੀ, ਮਾਏ ਨੀ ਮੈਂ ਕਿਸ ਨੂੰ ਦਰਦ ਸੁਣਾਵਾਂ, ਤੇ ਬਹੁਤ ਵਧੀਆ ਲੱਗਾ। ਉਹ ਪਾਰਟੀ ਵੀ ਇੰਜੋਏ ਕੀਤੀ ਆ, ਅਸੀਂ ਵੀ ਕੀਤੀ ਜਿੰਨੀ ਓਨੀ ਨਾਲ ਸਾਡੇ ਤੁਸੀਂ ਵੀ ਕੀਤੀ ਆ, ਤੇ ਵਧੀਆ ਗਿਆ ਉਹ ਜਿਹੜਾ ਐਪੀਸੋਡ ਹੀ, ਬਹੁਤ ਵਧੀਆ ਲੱਗਾ। ਸਸਪੈਂਸ ਵੀ ਹੈਗੇ ਸੀ ਤੇ ਕੁੱਲ ਮਿਲਾ ਕੇ ਸਾਰਾ ਕੁਝ ਹੀ ਵਧੀਆ ਸੀਗਾ। ਤੁਸੀਂ ਦੇਖੀ, ਆਪਾਂ ਕੀ ਗੱਲ ਕਰੀਏ ਉਹਦੇ ਬਾਰੇ। ਤੇ ਸਾਨੂੰ ਵੀ ਕਾਫੀ ਦਿਨ ਹੋ ਗਏ ਆ ਵੀਡੀਓ ਪਾਏ ਨੂੰ, ਪਾਈ ਨਹੀਂ, ਬਸ ਐਵੇਂ ਹੀ ਤੇ ਕੰਮਾਂ ਕਾਰਾਂ 'ਚ ਹੀ ਲੱਗੇ ਰਹੇ। ਤੇ ਅੱਜ ਪਤਾ ਨਹੀਂ ਜੀਤਾ ਨੇ ਕੁਝ ਤਿਆਰ ਕਰਨਾ ਵਾ, ਹੈ ਕਰਨਾ ਕਿਚਨ ਦਾ ਹੀ ਵੈਸੇ, ਤੇ ਪੁੱਛਦੇ ਆ ਵੀ ਕੀ ਅੱਜ ਹੈਗਾ।
ਅੱਜ ਕਿਚਨ ਵਿੱਚ ਮੈਂ ਬਣਾਉਣਾ ਕੁਛ ਸਪੈਸ਼ਲ ਇਹਨਾਂ ਵਾਸਤੇ, ਬੱਚਿਆਂ ਵਾਸਤੇ ਵੀ ਤੇ ਇਹਨਾਂ ਵਾਸਤੇ ਵੀ।
ਲੱਡੂ ਆ ਮੇਰੇ ਖਿਆਲ ਉਹਦੇ।
ਕੋਕੋਨਟ ਦੇ ਲੱਡੂ ਬਣਾਉਣੇ ਆ।
ਕੋਕੋਨਟ ਦੇ ਲੱਡੂ ਆ। ਜਦੋਂ ਨਾ ਅਸੀਂ ਕੰਮ ਸਟਾਰਟ ਕੀਤਾ ਸੀ ਨਵਾਂ ਨਵਾਂ ਵੀਡੀਓ ਦਾ, ਉਦੋਂ ਨਾ ਉਹ ਮਿਲਣ ਵਾਲੇ ਆਏ ਸੀ ਨਾ, ਉਹ ਲੈ ਕੇ ਆਏ ਸੀ ਨਾ, ਜਿਨ੍ਹਾਂ ਨੇ ਸਾਨੂੰ ਫੋਟੋ ਗਿਫਟ ਕੀਤੀ ਸੀ, ਸਾਡੇ ਦੋਨਾਂ ਜੀਆਂ ਦੀ ਫੋਟੋ ਸੀ ਤੇ ਉਹ ਉਹਨਾਂ ਨੇ ਗਿਫਟ ਕੀਤੀ ਸੀ ਸਾਨੂੰ। ਤੇ ਉਦੋਂ ਉਹ ਲੈ ਕੇ ਆਏ ਸੀ ਲੱਡੂ ਕੋਕੋਨਟ ਵਾਲੇ, ਤੇ ਉਦੋਂ ਇਹਨਾਂ ਨੂੰ ਆਪਾਂ ਪੁੱਛਿਆ ਸੀ ਵੀ ਕਿਵੇਂ ਤਿਆਰ ਹੁੰਦੇ ਆ, ਤੇ ਕਿਤੇ ਮੈਂ ਟਰਾਈ ਕਰਾਂਗੇ ਜਦੋਂ ਟਾਈਮ ਮਿਲਿਆ ਜਾਂ ਕਦੇ ਵੀ ਇਹ ਟਰਾਈ ਕਰਕੇ ਦੇਖਾਂਗੇ। ਤੇ ਉਹ ਅੱਜ ਬੈਠੇ ਬੈਠੇ ਯਾਦ ਆਇਆ ਵੀ
ਅਸੀਂ ਆਖਿਆ ਵੀ ਚਲੋ ਉਹੀ ਬਣਾਉਣੇ ਆ ਭਲਾ।
ਟਰਾਈ ਕਰਕੇ ਦੇਖਦੇ ਆ ਵੀ ਜੇ ਬਣਦੇ ਆ ਆਪਣੇ ਕੋਲ ਭਲਾ ਸੇਮ ਜਿੱਦਾਂ ਉਹਨਾਂ ਨੇ ਬਣਾਏ, ਉਹ ਲੈ ਕੇ ਆਏ ਸੀ, ਉਵੇਂ ਤੇ ਬਣਦੇ ਆ ਜਾਂ ਨਹੀਂ। ਤੇ ਉਹੀ ਆਂਹਦੀ ਵੀ ਮੈਂ ਟਰਾਈ ਕਰਦੀ ਆ। ਤੇ ਆਜੋ, ਨਾਲੇ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਆਪਾਂ ਉਹ ਖਾਧੇ ਸੀ ਉੱਥੇ ਤੇ ਬਹੁਤ ਟੇਸਟੀ ਬਣੇ, ਬਹੁਤ ਸਵਾਦ ਸੀਗੇ। ਤੇ ਹੈ ਵੀ ਸਿੰਪਲ ਰੈਸਪੀ ਹੈ, ਮਤਲਬ ਬਹੁਤਾ ਮੁਸ਼ਕਲ ਵਾਲਾ ਕੋਈ ਕੰਮ ਨਹੀਂ ਹੈਗਾ। ਬਸ ਕੋਕੋਨਟ ਦਾ ਬੂਰਾ ਬੋਲਦੇ ਉਹਨੂੰ?
ਹਾਂ, ਆਹ ਕੋਕੋਨਟ ਦਾ ਬੂਰਾ।
ਕੋਕੋਨਟ ਦਾ ਬੂਰਾ ਲੈ ਕੇ ਆਓ।
ਉਹ ਰੈਡੀਮੇਡ ਵੀ ਮਿਲ ਜਾਂਦਾ ਹੈ, ਤੇ ਜੇ ਉਹ ਰੈਡੀਮੇਡ ਨਹੀਂ ਲਿਆਉਣਾ ਹੈ ਤੇ ਜਿੱਦਾਂ ਉਹ ਗਿਰੀ ਹੁੰਦੀ ਹੈ, ਉਹਨੂੰ ਆਪ ਲਿਆ ਕੇ ਵੀ ਤੇ ਕਰ ਲਈਦਾ, ਕਰੱਸ਼ ਕਰ ਲਓ।
ਕਰੱਸ਼ ਕਰਕੇ ਤੇ ਉਦਾਂ ਵੀ ਬਣ ਜਾਂਦਾ।
ਉਦਾਂ ਵੈਸੇ ਤਾਂ ਰੈਡੀਮੇਡ ਮਿਲ ਜਾਂਦਾ, ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ।
ਬਾਕੀ ਦੱਸਦੇ ਆਂ ਅੱਗੇ ਵੀ ਕਿਵੇਂ ਉਹ ਤਿਆਰ ਕਰਦੀ ਆ, ਵੀ ਤੁਸੀਂ ਵੀ ਜ਼ਰੂਰ ਤਿਆਰ ਕਰਕੇ ਦੇਖਿਓ। ਭਾਵੇਂ ਥੋੜਾ ਛੋਟੀ ਕੁਆਂਟਿਟੀ ਵਿੱਚ ਹੀ ਦੇਖ ਲਿਓ ਵੀ ਦੋ ਚਾਰ ਲੱਡੂ ਬਣਾ ਕੇ ਦੇਖਿਓ, ਪਰ ਦੇਖਿਓ ਜ਼ਰੂਰ ਇੱਕ ਵਾਰੀ ਬਣਾ ਕੇ, ਕਿਉਂਕਿ ਹੈ ਬੜੇ ਸਵਾਦ ਹੁੰਦੇ, ਬਹੁਤ ਸਵਾਦ ਆ। ਤੇ ਚਲੋ ਆਜੋ, ਦੇਖਦੇ ਆਂ ਕਿਚਨ 'ਚ ਵੀ ਕਿਵੇਂ ਤਿਆਰ ਕਰਦੀ ਹੈ ਜਾਂ ਕਿਵੇਂ ਇਹ ਰੈਸਪੀ ਤਿਆਰ ਹੁੰਦੀ ਸਾਰੀ। ਹੋ ਗਿਆ ਸਟਾਰਟ। ਦੱਸ ਦਿਓ ਪਹਿਲਾਂ ਰੈਸਪੀ ਕਿਹੜੀ ਹੈ?
ਰੈਸਪੀ ਕੁਛ ਖਾਸ ਨਹੀਂ ਆ, ਸਿੰਪਲ ਜਿਹੀ ਆ।
ਫਿਰ ਵੀ ਜੋ ਵੀ ਹੈਗੀ ਆ।
ਪਹਿਲੇ ਨੰਬਰ ਤੇ ਕੜਾਹੀ।
ਕੜਾਹੀ ਨਵੀਂ ਕੱਢ ਤੀ ਅੱਜ?
ਨਹੀਂ, ਪੁਰਾਣੀ ਆ। ਪਹਿਲੇ ਨੰਬਰ ਤੇ ਕੜਾਹੀ ਲੈਣੀ ਆ। ਉਹ ਪਕੌੜਿਆਂ ਵਾਲੀ ਹੁੰਦੀ ਸਪੈਸ਼ਲ, ਉਹ ਸਿਰਫ ਪਕੌੜੇ ਕੱਢਣੇ ਹੁੰਦੇ ਉਹ ਚ।
ਠੀਕ।
ਬਾਕੀ ਸਬਜ਼ੀ ਭਾਜੀ ਲਈ ਹੋਰ ਹੁੰਦੀ ਆ। ਜੇ ਕੋਈ ਮਿੱਠਾ ਬਣਾਉਣਾ ਹੋਵੇ ਉਹਦੇ ਵਾਸਤੇ ਅਲੱਗ ਵਾ, ਫਿਰ ਉਹ ਸਬਜ਼ੀ ਦੀ ਟੇਸਟ ਆ ਜਾਂਦਾ ਨਾ ਵਿੱਚ। ਤੇ ਇਹਦੇ ਵਿੱਚ ਥੋੜਾ ਜਿਹਾ ਘਿਓ ਪਾਉਣਾ ਵਾ।
ਕੜਾਹੀ 'ਚ?
ਹਾਂਜੀ। ਚਮਚ ਕੁ ਘਿਓ ਪਾਇਆ ਮੈਂ, ਜ਼ਿਆਦਾ ਨਹੀਂ ਪਾਇਆ ਫਿਰ।
ਦੇਸੀ ਹੈ?
ਹਾਂਜੀ।
ਇਹਦੇ ਵਿੱਚ ਨਾ ਮੈਂ ਆਹ ਕੱਪ ਮਿਣੇ ਆ ਦੋ, ਆਹ ਵਾਲੇ ਕੱਪ ਆ ਵੱਡੇ, ਇਹ ਦੋ ਕੱਪ ਇਹਦੇ ਬੂਰੇ ਦੇ ਮਿਣੇ ਆ, ਜਿਹੜਾ ਵੀ ਆ ਕੋਕੋਨਟ ਦਾ ਬੂਰਾ, ਉਹਦੇ ਦੋ ਕੱਪ ਮਿਣੇ ਆ। ਇਹਨੂੰ ਅਸੀਂ ਇਹਦੇ ਵਿੱਚ ਪਾ ਲਾਂਗੇ, ਫਰਾਈ ਕਰਾਂਗੇ ਥੋੜ੍ਹਾ ਥੋੜ੍ਹਾ। ਇਹਨੂੰ ਜ਼ਿਆਦਾ ਭੁੰਨਣਾ ਨਹੀਂ ਹੈਗਾ ਕਿਉਂਕਿ ਉਹ ਆ ਸੜ ਨਾ ਜਾਏ, ਇਸ ਕਰਕੇ ਜ਼ਿਆਦਾ ਨਹੀਂ ਭੁੰਨਣਾ, ਹਲਕਾ ਹਲਕਾ ਹੀ। ਘਿਓ ਮਿਕਸ ਹੋ ਜੇ ਵਿੱਚ, 2-3 ਮਿੰਟ ਇਦਾਂ ਕਰਕੇ ਬਸ ਭੁੰਨਣਾ ਵਾ। ਇਹਦੇ ਵਿੱਚ ਹੀ ਅਸੀਂ ਚੀਨੀ ਪਾ ਦੇਣੀ ਨਾਲ ਹੀ। ਚੀਨੀ ਜਿਹੜੀ ਨਾ ਆਹ ਕੱਪ ਲਿਆ ਵਾ, ਅੱਗੇ ਮੈਂ ਵੈਸੇ ਬਣਾ ਕੇ ਵੇਖੇ ਦੋ ਕੁ ਤਿੰਨ ਕੁ, ਪਰ ਬੜੇ ਟੇਸਟੀ ਬਣੇ ਆ। ਪਹਿਲਾਂ ਆਪ ਟਰਾਈ ਲਈ ਸੀ ਪਹਿਲਾਂ ਬਣਾਉਣ ਦੀ, ਵੀ ਦੇਖਾਂ ਵੀ ਮਿੱਠੇ ਦੀ, ਆਹ ਦੁੱਧ ਦੀ ਕੁਆਂਟਿਟੀ ਕਿੰਨੀ ਕੁ ਹੋਣੀ ਆ, ਤੇ ਬਿਲਕੁਲ ਸਹੀ ਬਣੇ। ਤੇ ਇਹਦੇ ਵਿੱਚ ਮੈਂ 2 ਕੱਪ ਜਿਹੜਾ ਵਾ ਬੂਰਾ ਲਿਆ ਵਾ, ਉਹਦੇ ਵਿੱਚ ਦੋਵਾਂ ਕੱਪਾਂ 'ਚ ਅੱਧਾ ਕੱਪ ਦੁੱਧ ਲਿਆ ਵਾ ਤੇ ਅੱਧਾ ਕੁ ਕੱਪ ਹੀ ਚੀਨੀ ਲਈ ਹੈ। ਚੀਨੀ ਤੇ ਸਵਾਦ ਅਨੁਸਾਰ ਆ, ਫਿੱਕੀ ਵੀ ਚੱਲ ਜਾਂਦੀ ਹੈ ਤੇ ਜੇ ਆਪਣੇ ਮਿੱਠਾ ਗਾੜ੍ਹਾ ਕਰਨਾ ਹੋਏ ਅਸੀਂ ਚੈੱਕ ਕਰ ਸਕਦੇ ਹਾਂ ਤੇ ਗਾੜ੍ਹੀ ਵੀ ਚੱਲ ਜਾਂਦੀ ਹੈ। ਹੁਣ ਇਹਨੂੰ ਵਿੱਚ ਚੀਨੀ ਨੂੰ ਮਿਕਸ ਕਰ ਦਾਂਗੇ। ਉੱਦਾਂ ਇਹਦੇ ਵਿੱਚ ਜਿਹੜਾ ਹੁੰਦਾ ਮਿਲਕ ਪਾਊਡਰ ਹੁੰਦਾ, ਉਹ ਵੀ ਪਾ ਜੇ, ਉਹਦੇ ਨਾਲ ਵੀ ਬੜਾ ਟੇਸਟ ਹੁੰਦਾ। ਤੇ ਇੱਕ ਹੁੰਦਾ ਵਾ ਮਿਲਕ ਮੇਡ, ਜਿਹੜਾ ਪਿਛਲੀ ਵਾਰੀ ਨਹੀਂ ਲਿਆਂਦਾ ਆਈਸਕ੍ਰੀਮ 'ਚ ਪਾਇਆ ਸੀ, ਉਹ ਮਿਲਕ ਮੇਡ ਪਾਈ, ਉਹਦੇ ਨਾਲ ਵੀ ਬੜਾ ਟੇਸਟ ਬਣਦਾ। ਪਰ ਮੈਂ ਕੁਛ ਵੀ ਨਹੀਂ ਮੰਗਾਇਆ, ਬਸ ਸਿੰਪਲ ਚੀਜ਼ਾਂ ਨਾਲ ਬਣਾਉਣ ਲੱਗੀ। ਇਕੱਲਾ ਲਿਆਂਦਾ ਸੀ ਨਾਰੀਅਲ ਦਾ ਬੂਰਾ ਲਿਆਂਦਾ ਸੀ ਇਕੱਲਾ, ਹੋਰ ਕੁਛ ਨਹੀਂ ਬਾਜ਼ਾਰੋਂ ਲਿਆਂਦਾ। ਇਹਨੂੰ ਗੈਸ ਤੇ ਫੁੱਲ ਨਹੀਂ ਕਰਨਾ, ਸਿਮ ਹੀ ਰੱਖਣਾ, ਕਿਉਂਕਿ ਜੇ ਅਸੀਂ ਫੁੱਲ ਕਰਾਂਗੇ ਨਾ, ਇਹ ਫਿਰ ਸੜ ਜਾਏਗਾ ਤਾਂ ਉਹਦਾ ਟੇਸਟ ਨਹੀਂ ਆਉਣਾ ਹੈਗਾ। ਤੇ ਨਾਲ ਵਿੱਚ ਇਹਦੇ ਹੁਣ ਦੁੱਧ ਵੀ ਐਡ ਕਰ ਲੈਣਾ ਵਾ। 3-4 ਮਿੰਟ ਤੱਕ ਇਹਨੂੰ ਇਦਾਂ ਕਰਕੇ ਐਡ ਕਰੀ ਜਾਣਾ ਵਾ, ਹਿਲਾਈ ਜਾਣਾ ਇਹਨੂੰ ਚੰਗੀ ਤਰ੍ਹਾਂ, ਜਿਹੜਾ ਮਿਕਸ ਹੋ ਜੇ ਸਭ ਕੁਛ।
3-4 ਮਿੰਟ?
ਆਹੋ, 3-4 ਮਿੰਟ ਇਦਾਂ ਸਾਰਾ ਕੁਛ ਮਿਕਸ ਹੋ ਜੇ।
ਇਹ 'ਚ ਪੈਣਾ ਹੁਣ ਕਲਰ।
ਹਾਂ, ਜੇ ਸਾਫ਼ ਬਣਾਉਣੇ ਹੋਣ ਤੇ ਸਾਫ਼ ਵੀ ਬਣ ਜਾਂਦੇ, ਚਿੱਟੇ ਵੀ, ਤੇ ਉਦਾਂ ਕਲਰ ਵੀ ਪਾਵਾਂਗੇ ਵਿੱਚ, ਕਲਰਫੁੱਲ ਵੀ ਬਣਾਵਾਂਗੇ ਨਾ, ਸੋਹਣੇ ਲੱਗਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਅਸੀਂ ਉਹ ਪਾ ਲਈਏ ਨਾ ਵਿੱਚ ਮਿਲਕ ਮੇਡ ਜਿਹੜਾ ਹੁੰਦਾ, ਉਹਦੇ ਵਿੱਚ ਮਿਠਾਸ ਹੁੰਦੀ ਆ, ਉਹਦੇ ਨਾਲ ਫਿਰ ਸਾਨੂੰ ਉਹ ਨਹੀਂ ਪਾਉਣ ਦੀ ਲੋੜ ਪੈਂਦੀ, ਚੀਨੀ ਪਾਉਣ ਦੀ ਲੋੜ ਨਹੀਂ ਪੈਂਦੀ। ਉਹਦਾ ਟੇਸਟ ਅਲੱਗ ਜਿਹਾ ਹੀ ਹੁੰਦਾ ਏ ਤੇ ਟੇਸਟ ਵੀ ਬਣ ਜਾਂਦਾ ਹੋਰ, ਤੇ ਚੀਨੀ ਦੀ ਵੀ ਨਹੀਂ ਲੋੜ ਪੈਂਦੀ। ਹੁਣ ਅਸੀਂ ਚੀਨੀ ਪਾ ਲਈ ਇਹਦੇ ਵਿੱਚ। ਬਸ ਹੁਣ ਇਹ ਹੋ ਗਿਆ ਏ, ਇਹਨੂੰ 3 ਕੁ ਮਿੰਟ ਹੋ ਗਏ ਨੇ ਤੇ ਮਿਕਸ ਹੋ ਗਿਆ, ਦੁੱਧ ਵੀ ਮਿਕਸ ਹੋ ਗਿਆ ਏ, ਜਿਹੜਾ ਘਿਓ ਪਾਇਆ, ਚੀਨੀ ਪਾਈ, ਸਭ ਕੁਛ ਮਿਕਸ ਹੋ ਗਿਆ ਏ ਤੇ ਆਹ ਕਲਰ ਵੀ ਥੋੜ੍ਹਾ ਥੋੜ੍ਹਾ ਚੇਂਜ ਹੋ ਗਿਆ। ਹੁਣ ਅਸੀਂ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਕੱਢ ਲਾਂਗੇ। ਇਹਦੇ ਵਿੱਚ ਇਹ ਹਿਸਾਬ ਨਾਲ ਵਾ, ਮੈਂ ਇਦਾਂ ਪਾਇਆ ਵਾ ਵੀ ਜਿੱਦਾਂ 2 ਕੱਪ ਇਹਦੇ ਲਏ ਆ ਤੇ ਤੀਜਾ ਚੌਥਾ ਹਿੱਸਾ ਬਣਦਾ ਨਾ, ਚੌਥਾ ਹਿੱਸਾ ਚੀਨੀ ਦਾ।
ਚੌਥਾ।
ਦੋਵਾਂ ਕੱਪ ਵਾ ਤੇ ਇੱਕ ਇੰਨੀ ਕੁ ਚੀਨੀ ਲਈ, ਅੱਧਾ ਕੁ ਕੱਪ, ਤੇ ਦੁੱਧ ਵੀ ਇੰਨਾ ਕੁ ਲਿਆ। ਜੇ ਬਾਈ ਚਾਂਸ ਆਪ ਨੂੰ ਲੱਗੇ ਵੀ ਦੁੱਧ ਥੋੜਾ ਵਾ ਤੇ ਮਿਕਸ ਕਰਨ ਵਿੱਚ, ਤੇ ਇਹਨੂੰ ਥੋੜਾ ਜਿਹਾ ਹੋਰ ਦੁੱਧ ਪਾ ਸਕਦੇ ਆ ਅਸੀਂ ਆਪਣੇ ਦੇਖਣ ਦੇ ਹਿਸਾਬ ਨਾਲ ਵੀ ਜੇ ਕਿਵੇਂ ਆ ਹੁੰਦਾ।
ਹਾਂ, ਜੇ ਜ਼ਿਆਦਾ ਸਖਤ ਹੋ ਜੇ ਤੇ ਥੋੜ੍ਹਾ ਮੁਲਾਇਮ ਕਰਨ ਲਈ।
ਹਾਂ, ਬਸ ਇਹਨੂੰ ਵੇਖ ਲੈਣਾ ਵੀ ਇਦਾਂ ਕਰਕੇ ਜਿਹੜੀ ਇਹਨਾਂ ਦੀ ਲੱਡੂ ਬਣ ਜਾਣ, ਉਸ ਹਿਸਾਬ ਨਾਲ। ਹੁਣ ਆਵੇ ਆ ਪਾਉਣਾ ਵਾ।
ਇਹ 'ਚ ਕਲਰ ਨਹੀਂ ਪਾਉਣਾ ਹੁਣ?
ਆ ਮੈਂ ਵੇਖਣ ਡਈ ਆ ਨਾ ਵੀ ਇਦਾਂ ਵੀ ਪਤਾ ਲੱਗ ਜਾਂਦਾ ਨਾ ਵੀ ਆਹ ਲੱਡੂ ਬਣਦਾ ਪਿਆ ਤੇ ਮਤਲਬ ਵੀ ਠੀਕ ਵਾ ਇੰਨਾ ਕੁ, ਨਾ ਬਹੁਤਾ ਪਤਲਾ ਨਾ ਬਹੁਤਾ ਸਖਤਾ।
ਤੇ ਬੜਾ ਸਿੰਪਲ ਜਿਹਾ ਵਾ ਨਾ, ਬਹੁਤ
ਤੇ ਕਰਨਾ ਇਹਨੂੰ ਗਰਮ ਗਰਮ ਨੂੰ ਲੱਡੂ ਬਣਾਉਣੇ ਆ, ਮਤਲਬ ਕਿ ਠੰਡਾ ਨਹੀਂ ਹੋਣਾ, ਗਰਮ ਗਰਮ ਦੇ ਲੱਡੂ ਬਣਾਉਣੇ।
ਅੱਛਾ, ਮੈਂ ਗੱਲ ਕਰ ਰਿਹਾ ਵੀ ਬਹੁਤ ਸਿੰਪਲ ਹੈਗਾ ਵਾ ਇਹ ਬਣਾਉਣਾ ਹਨਾ, ਝੱਟ ਬਣ ਜਾਂਦਾ ਵਾ।
ਹਾਂਜੀ,
200 ਰੁਪਏ ਕਿਲੋ ਮੇਰੇ ਖਿਆਲ ਮਿਲਦਾ ਇਹ ਬੂਰਾ, ਸਾਨੂੰ ਤਾਂ ਇੰਨਾ ਮਿਲਿਆ, ਬਾਕੀ ਰੇਟ ਦਾ ਕੋਈ ਪਤਾ ਨਹੀਂ। ਤੇ ਲਿਆ ਕੇ ਤੇ ਜ਼ਰੂਰ ਟਰਾਈ ਕਰਿਓ, ਛੋਟਾ ਪੈਕਟ ਭਾਵੇਂ ਲੈ ਆਇਓ।
ਇਹਨਾਂ ਨੂੰ ਮੈਂ ਇੱਥੇ ਕੱਢ ਲੈ ਲੱਗੀ ਆ ਬਾਅਦ ਵਿੱਚ। ਆਹ ਥੋੜਾ ਰੱਖ ਲਿਆ ਵਾ ਸੁੱਕਾ ਬੂਰਾ ਵੀ ਇਹਦੇ ਵਿੱਚ ਮਿਕਸ ਕਰਨ ਉਹਦੇ ਵਿੱਚ, ਹਾਂ, ਲੱਡੂਆਂ ਤੇ ਲਾਉਣ ਨੂੰ।
ਅੱਛਾ, ਉੱਪਰ ਪਾਉਣ ਲਈ ਡਿਜ਼ਾਈਨ ਵਾਸਤੇ।
ਤਿੰਨਾਂ ਥਾਵਾਂ ਤੇ ਕਰ ਲਿਆ। ਆਹ ਵਾਲੇ ਵਾਈਟ ਬਣਾਵਾਂਗੇ, ਇੱਕ ਗ੍ਰੀਨ ਬਣਾਵਾਂਗੇ ਤੇ ਇੱਕ ਆ ਰੈੱਡ। ਆਹ ਚਟਨੀ ਦਾ ਕਲਰ ਆ, ਜਲੇਬੀ ਕਲਰ ਆ। ਵੈਸੇ ਸਿੰਪਲ ਵੀ ਬਹੁਤ ਸਵਾਦ ਬਣਦੇ ਆ ਤੇ ਵੈਸੇ ਟਰਾਈ ਕਰਨ ਲੱਗੀ ਕਲਰ ਪਾ ਕੇ। ਬਿਲਕੁਲ ਥੋੜਾ ਜਿਹਾ ਹੀ ਪਾਉਣਾ। ਚੱਲ ਇਹਨੂੰ ਹੁਣ ਅਸੀਂ ਇੱਦਾਂ ਮਿਕਸ ਕਰ ਲਾਂਗੇ। ਮਿਕਸ ਹੋ ਗਿਆ, ਵੇਖੋ ਕਿੱਡਾ ਸੋਹਣਾ ਕਲਰ ਆ ਗਿਆ ਨਾ।
ਹੂੰ।
ਹੁਣ ਇਹਨਾਂ ਦੇ ਅਲੱਗ ਲੱਡੂ ਬਣਾ ਲੈਣੇ ਆ।
ਗ੍ਰੀਨ ਅਲੱਗ, ਉਹ ਯੈਲੋ ਆ,
ਹਾਂਜੀ, ਉਹ ਯੈਲੋ ਔਰੰਜ ਆ ਬਣ ਗਿਆ ਏ।
ਔਰੰਜ ਦਾ ਕਲਰ ਦਾ, ਪਰਲੇ ਵਾਈਟ ਅਲੱਗ ਆ।
ਛੋਟੇ ਬਣਾਵਾਂ ਐਡੇ ਹੈਂ?
ਛੋਟੇ ਬਣਾ ਲਏ, ਇੱਕ ਵਾਰੀ ਮੂੰਹ 'ਚ ਡੇਪਣਾ
ਨਹੀਂ, ਮੈਂ ਕਿਹਾ ਸਾਰਿਆਂ ਨੂੰ ਆ ਜਾਣ ਨਾ ਹਿੱਸੇ, ਉਹ ਤੇ ਇਹਦਾ ਇੱਕ ਲੱਡੂ ਵੀ ਬਣ ਸਕਦਾ ਏ, ਪਰ ਛੋਟੇ ਛੋਟੇ ਬਣਾਉਣੇ ਸੋਹਣੇ ਲੱਗਦੇ ਆ।
ਸਾਰਿਆਂ ਨੂੰ ਆ ਜਾਣਾ। ਸੋਹਣੇ ਲੱਗਦੇ ਆ।
ਆਹ ਵੇਖੋ ਗੋਲ ਬਣ ਗਿਆ ਲੱਡੂ। ਇਹਨੂੰ ਬਸ ਇਹਦੇ ਵਿੱਚ ਮਿਕਸ ਕਰ ਕਰਕੇ ਆਹ ਇਹਦੇ ਨਾਲ ਟੋਰ ਬਣਦਾ ਨਾ।
ਅੱਛਾ, ਨਾਲ ਮਿਕਸ ਕਰੀ ਜਾਣਾ। ਹਾਂ, ਉਹਦਾ ਵਧੀਆ ਬਣਦਾ।
ਆਹ ਦੇਖੋ ਲੱਡੂ, ਠੀਕ ਹੈ।
ਆ ਗ੍ਰੀਨ ਕਰੀਏ ਇੱਕ, ਉਹ ਕਰੀ ਦੂਸਰਾ।
ਖਲੋ ਜਾ, ਮੇਰੇ ਫਿਰ ਹੱਥ ਕਲਰ ਵਾਲੇ ਹੋਏ ਨਾ ਸਾਰੇ, ਇੱਕ ਦੇ ਕਰ ਲਾਂਦੇ ਤੇ ਫਿਰ ਬਾਅਦ ਵਿੱਚ ਉਹਦੇ ਕਰਾਂਗੇ।
ਚਲ ਆਹ ਸੁੱਕਾ ਰੱਖ ਲੈਣਾ ਵਾ, ਇਹਦੇ ਵਿੱਚ ਡੋਬ ਡੋਬ ਕੱਢੀ ਜਾਣੇ ਬਾਅਦ ਚ।
ਹਾਂਜੀ,
ਦੇਖਾਂ ਮੈਂ ਕਿੱਦਾਂ ਬਣਾਏ ਗ੍ਰੀਨ, ਬਹੁਤ ਵਧੀਆ ਬਣਦੇ। ਰੜਪੋ ਰੜਪੋ ਆ ਗਿਆ ਕੇ ਹੈ ਕਲਰ ਦੇ ਨਾਲ, ਨਾਲੇ ਆਹ ਉੱਤੇ ਬੂਰਾ ਜਿਹੜਾ ਲੱਗ ਜਾਂਦਾ ਨਾ, ਇਹਨਾਂ ਵਧੀਆ ਲੱਗਦੇ।
ਕਲਰ ਦੇ ਨਾਲ ਹੋਰ ਸੋਹਣੇ ਲੱਗਣ ਡੇ ਹਨਾ, ਕਲਰ ਦੇ ਨਾਲ ਮੈਂ ਕਿਹਾ ਹੋਰ ਸੋਹਣੇ ਲੱਗਣ ਡੇ। ਹਾਂਜੀ, ਐਵੇਂ ਲੱਗਣ ਡਿਆ ਜਿੱਦਾਂ ਕੱਦੂ ਦੇ ਲੱਡੂ ਹੁੰਦੇ।
ਕੱਦੂ ਦੇ ਲੱਡੂ,
ਕੱਦੂ ਗ੍ਰੀਨ ਗ੍ਰੀਨ ਹੁੰਦਾ ਨਾ, ਜਿੱਦਾਂ ਕੱਦੂ ਦੇ ਲੱਡੂ ਬਣਾਏ ਹੁੰਦੇ ਕੱਦੂ ਦੇ।
ਚੱਲ ਪਹਿਲਾਂ ਗ੍ਰੀਨ ਕੀਤੇ ਤੇ ਹੁਣ ਵਾਈਟ ਦੀ ਵਾਰੀ, ਜਿਨ੍ਹਾਂ 'ਚ ਕੋਈ ਰੰਗ ਨਹੀਂ ਪਾਇਆ, ਸਿਰਫ ਉਹਨਾਂ 'ਚ ਰੰਗ ਉਹਨਾਂ ਨੂੰ ਅਲੱਗ ਕੱਢ ਕੇ ਤੇ ਰੰਗ ਪਾ ਲਏ ਦੋ, ਉਹ ਵੀ ਹੋ ਗਏ ਕੰਪਲੀਟ।
ਹੁਣ ਵਾਈਟ ਵਾਲੇ।
ਤੇ ਹੁਣ ਆਹ ਸਿੰਪਲ ਜਿਹੜੇ ਸੀ ਇਹ ਵੀ ਹੁਣ ਆ ਗਏ ਔਰੰਜ ਦੀ ਵਾਰੀ।
ਹੁਣ ਔਰੰਜ ਵਾਲੇ ਰਹਿ ਗਏ।
ਚਲੋ ਜੀ, ਨਵਾਲ ਨਵਾਲ ਕੇ ਕੱਢੀ ਜਾਓ।
ਸੋਹਣੇ ਲੱਗਣ ਡਿਆ ਪਿਆ ਨਾ?
ਸੋਹਣੇ ਲੱਗਣ ਲੱਗ ਪਏ ਹਨ, ਖਾਣ ਵਾਲੇ ਨਹੀਂ ਰਹੇ।
ਨਹੀਂ, ਖਾਣ 'ਚ ਵੀ ਸੋਹਣੇ ਲੱਗਣਗੇ, ਉਦਾਂ ਵੀ ਵੇਖਣ ਨੂੰ ਵੀ ਸੋਹਣੇ ਲੱਗਣ ਡਿਆ ਪਿਆ।
ਹੋ ਗਏ ਜੀ ਰੈਡੀ
ਆਹ ਇੱਕ ਪੀਚੀ ਬਣ ਗਈ ਸ਼ੈਰੀ ਵਾਸਤੇ।
ਸ਼ੈਰੀ ਵਾਸਤੇ।
ਚਲੋ, ਕਿਵੇਂ ਦੇ ਲੱਗੇ?
ਤੇ ਵਧੀਆ ਲੱਗੇ, ਦੇਖਣ ਨੂੰ ਵੀ ਵਧੀਆ ਤੇ ਖਾਣ ਨੂੰ ਵੀ ਬਹੁਤ ਵਧੀਆ।
ਖਾਣ 'ਚ ਵੀ ਬਹੁਤ ਟੇਸਟੀ ਬਣੇ ਆ ਤੇ ਮਿੱਠਾ ਜਿਹੜਾ ਪਿਆ ਵਾ ਉਹ ਤੇ ਬਿਲਕੁਲ ਹੀ ਪਰਫੈਕਟ ਪਿਆ, ਨਾ ਵੱਧ ਨਾ ਘੱਟ, ਹਨਾ?
ਬਿਲਕੁਲ ਥੋੜ੍ਹਾ ਜਿਹਾ ਮਿੱਠਾ ਤੇ ਆਪਣੇ ਬਾਕੀ ਟੇਸਟ ਦੇ ਹਿਸਾਬ ਨਾਲ ਤੁਸੀਂ ਪਹਿਲਾਂ ਚੈੱਕ ਕਰ ਲਓ।
ਇਹਦੇ ਵਿੱਚ ਮਿੱਠਾ ਥੋੜਾ ਹੀ ਰਹੇ ਤਾਂ ਵਧੀਆ ਰਹਿੰਦਾ ਹਨਾ, ਸਵਾਦ ਰਹਿੰਦਾ। ਜਿਹੜਾ ਅੱਗੇ ਮੈਂ ਪਹਿਲਾਂ ਬਣਾਏ ਨਾ, ਉਹ ਥੋੜੇ ਤੇਜ਼ ਬਣ ਗਏ ਸੀ।
ਉਹ ਕੋਕੋਨਟ ਵੀ ਉਹਦੇ ਵਿੱਚ ਵੀ ਮਿੱਠਾ ਹੁੰਦਾ ਨਾ ਪੂਰੇ ਜਿਹਦੇ ਵਿੱਚ, ਤੇ ਤਾਂ ਕਰਕੇ ਹੋ ਜਾਂਦਾ, ਜ਼ਿਆਦਾ ਨਾ ਹੋ ਜਾਵੇ।
ਹਾਂ, ਉਹਦੇ 'ਚ ਵੀ ਮਿੱਠਾ ਹੁੰਦਾ, ਤੇ ਤਾਂ ਕਰਕੇ ਤੇ ਫਿੱਕਾ ਰੱਖਿਆ, ਤੀਜਾ ਹਿੱਸਾ ਚੌਥਾ ਹਿੱਸਾ ਰੱਖਿਆ ਕੱਪ ਦਾ ਤੇ ਪੂਰਾ ਪੂਰਾ ਰਿਹਾ ਵਾ। ਤੇ ਉਦਾਂ ਆਪਣੇ ਸਵਾਦ ਅਨੁਸਾਰ ਫਿੱਕਾ ਵੀ ਖਾ ਸਕਦੇ ਆ ਤੇ ਤੇਜ਼ ਵੀ ਖਾ ਸਕਦੇ ਆ।
ਉਹ ਤੁਹਾਡੀ ਮਰਜ਼ੀ ਆ, ਜਿਵੇਂ ਦਾ ਤੁਸੀਂ ਰੱਖਣਾ ਵਾ ਰੱਖ ਸਕਦੇ ਜੇ।
ਹਾਂ,
ਤੇ ਬਾਕੀ ਇੱਕ ਵਾਰੀ ਟਰਾਈ ਕਰਕੇ ਤੁਸੀਂ ਸਾਰੇ ਜ਼ਰੂਰ ਦੇਖਿਓ। ਛੋਟੀ ਜਿਹੀ ਰੈਸਪੀ ਆ, ਬਹੁਤੀ ਮਹਿੰਗੀ ਹੈ ਨਹੀਂ ਆ, 100 ਕੁ ਰੁਪਏ ਦਾ ਅੱਧਾ ਕਿਲੋ ਮੇਰੇ ਖਿਆਲ ਮਿਲ ਜਾਂਦਾ ਵਾ।
ਆਹੋ, ਪੈਕਟ ਅਸੀਂ ਤਾਂ 200 ਦਾ ਲਿਆ ਸੀ ਵੱਡਾ ਪੈਕਟ, ਛੋਟਾ ਵੀ ਮਿਲ ਜਾਂਦਾ ਹੋਣਾ ਵਾ।
ਹਾਂ, ਉਹ ਕਿੱਲੋ ਦਾ ਸੀ, ਕਿੱਲੋ ਦੀ ਪੈਕਿੰਗ ਸੀ।
ਤੇ ਬਹੁਤ ਜਲਦੀ ਬਣ ਗਿਆ, ਬਸ ਆ ਪੰਜਾਂ ਕੁ ਮਿੰਟਾਂ 'ਚ ਬਣ ਗਿਆ।
ਵਲੋਗ ਭਾਵੇਂ ਵੱਡਾ ਹੋ ਗਿਆ ਪਰ ਬਣ 5 ਮਿੰਟਾਂ 'ਚ ਗਿਆ।
<laughs> ਹਾਂਜੀ,
ਤੇ ਵਧੀਆ ਵਾ, ਟੇਸਟੀ ਆ, ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜੇ ਕੋਈ ਭੈਣ ਬਣਾਉਂਦੀ ਆ ਨਾ ਘਰ ਵਿੱਚ, ਤੁਸੀਂ ਸਾਨੂੰ ਵੀ ਦੱਸਿਓ ਵੀ ਇਸ ਤੋਂ ਠੀਕ ਬਣਾਏ ਜਾਂ ਇਸ ਤੋਂ ਵੀ ਵਧੀਆ ਕੋਈ ਤਰੀਕਾ।
ਵੀ ਠੀਕ ਬਣਾਏ ਆ, ਇਵੇਂ ਬਣਾਏ ਆ। ਉਦਾਂ ਇਹਦੇ ਉੱਤੇ ਤੇ ਇਦਾਂ ਇਦਾਂ ਇੱਕ ਬਦਾਮ ਲੱਗ ਜੇ ਨਾ, ਉਹ ਵੀ ਹੋਰ ਟੌਰੀ ਬਣ ਜਾਂਦਾ ਥੋੜਾ।
ਹਾਂ, ਟੌਰ ਤੇ ਉਹ ਜਿੰਨਾ ਮਰਜ਼ੀ ਤੁਸੀਂ ਬਣਾਈ ਜਾਓ।
ਇਦਾਂ ਅੱਧਾ ਅੱਧਾ ਬਦਾਮ ਕੱਟ ਕੇ ਲਾਇਆ ਹੁੰਦਾ ਨਾ ਲੱਡੂਆਂ ਦੇ ਉੱਤੇ ਇੱਥੇ ਇੱਥੇ।
ਤੇ ਜਿੱਦਾਂ ਖਾਣਾ ਕੋਈ ਗੈਸਟ ਆਇਆ ਹੋਏ, ਖਾਣਾ ਖਾਣ ਤੋਂ ਬਾਅਦ ਜਿੱਦਾਂ ਕੋਈ ਮਿੱਠਾ ਆਪਾਂ ਲੈਂਦੇ ਹਾਂ, ਉਹਦੇ ਵਾਸਤੇ ਵੀ ਬੈਸਟ ਹੋਏ। ਚਾਹ ਦੇ ਨਾਲ ਤਾਂ ਨਹੀਂ ਚੱਲਦੇ,
ਖਾਣ ਨੂੰ ਸਾਡੇ ਵਰਗੇ ਜਲੇਬੀਆਂ ਵੀ ਖਾ ਲੈਂਦੇ ਚਾਹ ਨਾਲ।
ਚਾਹ ਨਾਲ ਜਲੇਬੀਆਂ ਵੀ ਖਾ ਲਈਦੀਆਂ, ਪਰ ਠੀਕ ਉਦੋਂ ਇਹ ਲੱਗਦੇ ਆ ਵੀ ਜੇ ਤੁਸੀਂ ਰੋਟੀ ਤੋਂ ਬਾਅਦ ਖਾਓ ਜਾਂ ਸਿਰਫ ਮਿੱਠੇ ਦੇ ਤੌਰ 'ਤੇ ਇੱਕ ਅੱਧਾ, ਰੱਜ ਲਾਉਣ ਵਾਲਾ ਕੰਮ ਨਹੀਂ, ਜੇ ਮਿੱਠੇ ਦੇ ਤੌਰ 'ਤੇ ਖਾਣਾ ਹੋਵੇ ਸਿਰਫ
ਹਾਂ, ਸਭ ਕੁਝ ਚੱਲ ਜਾਂਦਾ। ਸਵਾਦ ਲੱਗਦਾ। ਚਲੋ, ਕੁੱਲ ਮਿਲਾ ਕੇ ਬਹੁਤ ਵਧੀਆ ਬਣਿਆ ਤੇ ਬਹੁਤ ਟੇਸਟੀ ਬਣਿਆ।
ਕੁੱਲ ਮਿਲਾ ਕੇ।
ਹਾਂ ਜੀ,
ਤੇ ਤੁਸੀਂ ਦੱਸਿਓ ਵੀ ਜੇ ਹੋਰ ਵਿੱਚ ਕੁਝ ਐਡ ਕੀਤਾ ਜਾ ਸਕਦਾ ਹੋਵੇ ਤੇ ਸਾਨੂੰ ਵੀ ਤੁਸੀਂ ਜ਼ਰੂਰ ਦੱਸਿਓ।
ਹਾਂਜੀ। ਐਡ ਉਹ ਤੇ ਮੈਂ ਦੱਸਿਆ ਮਿਲਕ ਮੇਡ, ਮਿਲਕ ਪਾਊਡਰ, ਇਹ ਤੇ ਪਤਾ ਹੈ ਵੀ ਚੱਲ ਇਹ ਵੀ ਪਾ ਲਈਦਾ ਵਾ ਤੇ ਬਹੁਤ ਟੇਸਟੀ ਬਣਦੇ ਉਹਦੇ ਨਾਲ ਵੀ। ਬਾਕੀ ਹੋਰ ਇਹ ਤੋਂ ਇਲਾਵਾ ਕੋਈ ਵੀ ਲੂਣ ਮਿਰਚ ਮਸਾਲਾ ਦੱਸ ਦਿਓ।
ਲੂਣ ਮਿਰਚ ਮਸਾਲਾ
ਆਹੋ, ਵੀ ਜੋ ਵੀ ਪੈਂਦਾ ਦੱਸ ਦਿਓ।
ਠੀਕ ਹੈ।
ਤੇ ਇੱਕ ਹੋਰ ਗੱਲ ਮੈਂ ਕਰਨੀ ਸੀ ਸੱਚ, ਹਾਂ, ਉਹਦੇ ਵਿੱਚ ਨਾ ਜਿਹੜੀ ਵੀਡੀਓ ਸੀ ਨਾ, ਉਹਦੇ ਵਿੱਚ ਇੱਕ ਕਿਸੇ ਨੇ ਪੁੱਛਿਆ ਸੀ ਕਮੈਂਟ ਕਰਕੇ ਵੀ ਤੁਸੀਂ ਸਮੋਸਿਆਂ ਦੀ ਜਿਹੜੀ ਉਹ ਸੀਨ ਬਣਾਇਆ ਸੀ, ਉਹਦੇ ਵਿੱਚ ਪੁੱਛਿਆ ਸੀ ਵੀ ਤੁਸੀਂ ਸੱਚੀ ਇੰਨੇ ਸ਼ੌਕੀਨ ਹੋ ਆ ਜਿਹੜੇ ਚੀਜ਼ਾਂ ਚਟਪਟੀਆਂ ਖਾਣ ਦੇ ਕਿ ਜਾਂ ਵੀਡੀਓ ਵਾਸਤੇ ਹੀ ਆ?
ਤੇ ਸਤਿ ਸ਼੍ਰੀ ਅਕਾਲ।
ਤੇ ਵੀਡੀਓ 'ਚ ਹੀ ਆ, ਬਹੁਤਾ ਮੈਨੂੰ ਸ਼ੌਂਕ ਨਹੀਂ ਹੈਗਾ ਕੋਈ ਚਟਪਟੀਆਂ ਖਾਣ ਦਾ। ਬਸ ਡਰ ਹੀ ਰਹਿੰਦਾ ਵਾ, ਇੱਕ ਤੇ ਮੋਟੇ ਨਾ ਹੋ ਜਾਈਏ ਤੇ ਇੱਕ ਹੁੰਦਾ ਵਾ ਵੀ ਚਲੋ ਕੋਈ ਬਿਮਾਰ ਬਮੂਰ ਨਾ ਹੋ ਜਾਈਏ, ਬੀਪੀ ਨਾ ਵੱਧ ਜੇ, ਕੁਛ ਵਗੈਰਾ।
ਤਲੀਆਂ ਚੀਜ਼ਾਂ ਘੱਟ ਹੀ।
ਤਲੀਆਂ ਚੀਜ਼ਾਂ ਘੱਟ ਹੀ ਖਾਂਦੇ ਅਸੀਂ। ਬਸ ਆ ਵੀਡੀਓ ਵਗੈਰਾ ਬਣਾ ਲਈਦੀਆਂ ਜਾਂ ਵੀਡੀਓ ਕਰਕੇ ਖਾਈਦੀਆਂ ਵਾ, ਉਦਾਂ ਆਪ ਨਹੀਂ ਸਪੈਸ਼ਲ ਨਹੀਂ ਕਦੀ ਬਣਾਈਆਂ ਤੇ ਬਾਕੀ ਬਹੁਤ ਘੱਟ ਕਰੀਦਾ।
ਸਪੈਸ਼ਲ ਨਹੀਂ।
ਆਹ ਹੁਣ ਵੀਡੀਓ ਦੇ ਵਿੱਚ ਪਿੱਛੇ ਜਦੋਂ ਬਰਗਰ ਸੀ, ਉਹ ਵੀ ਵੀਡੀਓ ਦੇ ਵਿੱਚ ਹੀ ਸੀਨ ਕੀਤੇ ਸੀ ਤੇ ਇਹੋ ਜਿਹੀਆਂ ਗੱਲਾਂ ਗੁੱਲਾਂ ਕਰ ਲਈਦੀਆਂ ਵਾ, ਪਰ ਖਾਣ ਤੋਂ ਬਸ ਪਰਹੇਜ਼ ਹੀ ਕਰੀਦਾ।
ਤੇ ਠੀਕ ਹੈ ਜੀ।
ਤੇ ਹਾਂਜੀ ਹਾਂਜੀ, ਹੋਰ ਬਸ।
ਵਧੀਆ ਸਾਰੇ?
ਹਾਂਜੀ ਹਾਂਜੀ, ਚਲੋ ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।